92 ਵਿਧਾਇਕ ਚੁਣ ਕੇ ਸਾਡੇ ਵਿੱਚ ਭਰੋਸਾ ਕਰਿਆ, ਤਾਂ ਅਸੀਂ ਹਰੇਕ ਦਫ਼ਤਰ, ਚਾਹੇ ਉਹ ਸਰਕਾਰੀ ਦਫ਼ਤਰ ਹੈ, ਚਾਹੇ ਕਿਸੇ ਪ੍ਰਾਈਵੇਟ ਦਫ਼ਤਰ ਹੈ, ਲੀਡਰ ਦਾ ਕਿਸੇ ਦਾ ਦਫ਼ਤਰ ਹੈ, ਛੋਟੇ ਤੋਂ ਛੋਟੇ ਵਲੰਟੀਅਰ ਦਾ ਦਫ਼ਤਰ ਹੈ, ਉਹਦੇ ਵਿੱਚ ਅਸੀਂ ਭੀਮ ਰਾਓ ਅੰਬੇਦਕਰ ਜੀ ਤੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੀਆਂ ਫੋਟੋਆਂ ਲਾਈਆਂ। ਉਹਨਾਂ ਦੀ ਸੋਚ ਤੇ ਜਿਹੜਾ ਅਸੀਂ ਚੱਲਣ ਦਾ ਜਿਹੜਾ ਇੱਕ ਯਤਨ ਕਰਿਆ ਤੇ ਅੱਜ ਵੀ ਉਸੇ ਤਹਿਤ ਅਸੀਂ ਜਿਹੜਾ ਇਹ ਕੰਮ ਕਰ ਰਹੇ ਹਾਂ। ਜ਼ੀਰੋ ਟੋਲਰੈਂਸ ਸਭ ਤੋਂ ਵੱਡਾ ਸਾਡਾ ਜਿਹੜਾ ਸਾਡੀ ਸਭ ਤੋਂ ਪਹਿਲੀ ਜਿਹੜੀ ਪਾਰਟੀ ਦੀ ਸੋਚ ਹੈ ਅਤੇ ਸਰਕਾਰ ਚਲਾਉਣ ਦਾ ਜਿਹੜਾ ਫੰਡਾ ਹੈ, ਉਹ ਜ਼ੀਰੋ ਟੋਲਰੈਂਸ ਹੈ। ਉਹਦੇ ਤੁਸੀਂ ਦੇਖਿਆ ਹੋਣਾ ਕਿੰਨੇ ਹਜ਼ਾਰਾਂ ਜਿਹੜੀਆਂ ਗ੍ਰਿਫਤਾਰੀਆਂ, ਜਿਹੜੇ ਅਧਿਕਾਰੀ ਰਿਸ਼ਵਤ ਲੈਂਦੇ ਨੇ, ਚਾਹੇ ਉਹ ਤਹਿਸੀਲਦਾਰ ਹੋਵੇ, ਚਾਹੇ ਵੱਡੇ ਤੋਂ ਵੱਡਾ ਅਧਿਕਾਰੀ ਹੋਵੇ। ਤੁਸੀਂ ਕੱਲ੍ਹ ਵੀ ਦੇਖਿਆ ਹੋਣਾ, ਪਰਸੋਂ ਲੁਧਿਆਣੇ ਸ਼ਹਿਰ ਦਾ ਵੀ ਇੱਕ ਚੀਫ ਇੰਜੀਨੀਅਰ ਰੰਗੇ ਹੱਥੀਂ ਜਿਹੜਾ ਪੈਸੇ ਲੈਂਦਾ ਫੜਿਆ। ਕੋਈ ਵੀ ਮਹਿਕਮਾ ਹੋਵੇ, ਤੁਸੀਂ ਪੁਲਿਸ ਅਫਸਰਾਂ ਦੇ ਮੈਂ ਦੇਖੀਆਂ ਹੋਣੀਆਂ, ਛੋਟੇ ਤੋਂ ਛੋਟਾ ਮੁਲਾਜ਼ਮ, ਵੱਡੇ ਤੋਂ ਵੱਡਾ ਮੁਲਾਜ਼ਮ, ਅਸੀਂ ਚਾਹੇ ਇਹਦੇ ਵਿੱਚ ਕੋਈ ਪੱਖਪਾਤ ਨਹੀਂ ਕਰਿਆ, ਕੋਈ ਵੈਰ ਵਿਰੋਧ ਨਹੀਂ। ਸਭ ਨੂੰ ਜਿਹਨੇ ਪੈਸੇ ਲੈਂਦਾ ਜਾਂ ਕੋਈ ਕਰਪਸ਼ਨ ਕਰਦਾ, ਉਹਦੀ ਜਿਹੜੀ ਅਸਲੀ ਜਗ੍ਹਾ ਉਹਨੂੰ ਜੇਲ੍ਹ ਦੇ ਵਿੱਚ ਪਹੁੰਚਾਇਆ। ਅਸੀਂ ਜਦੋਂ ਦੇਸ਼ ਆਜ਼ਾਦ ਹੋਇਆ, 25 ਸਾਲ ਹੋ ਗਏ ਸੀ, ਤਾਂ ਹਾਈ ਕੋਰਟ ਵਿੱਚ ਵਕੀਲਾਂ ਦੀ ਭਰਤੀ, ਸਰਕਾਰੀ ਵਕੀਲਾਂ ਦੀ ਭਰਤੀ, ਉਹਦੇ ਵਿੱਚ ਕਿਸੇ ਪ੍ਰਕਾਰ ਦੇ ਵੀ ਕੋਈ ਰਾਖਵਾਂਕਰਨ ਨਹੀਂ ਸੀਗਾ। ਤੇ ਜਦੋਂ ਇਸ ਨੂੰ ਬਰੀਕੀ ਨਾਲ ਸਾਡੇ ਲੀਡਰ ਸਾਹਿਬਾਨਾਂ ਨੇ ਉਹਨਾਂ ਨੂੰ ਖੰਗਾਲਿਆ, ਤਾਂ ਉਹਦੇ ਵਿੱਚ ਬੜੀਆਂ ਵੱਡੀਆਂ ਬੇਨਿਯਮੀਆਂ ਪਾਈਆਂ ਗਈਆਂ, ਜਿਹਦੇ ਵਿੱਚ ਉਹਨਾਂ ਨੇ ਇਹ ਕਿਹਾ ਵੀ ਇਹਨਾਂ ਯੋਗਤਾ ਨੂੰ, ਜਿਹੜੀਆਂ ਕਿ 15 ਅਸਾਮੀਆਂ ਖਾਲੀ ਪਈਆਂ ਸੀ, ਇਹਨਾਂ ਨੂੰ ਭਰਨ ਦੇ ਲਈ ਸਾਡੇ ਵਿੱਚ ਯੋਗਤਾ ਨਹੀਂ ਸੀ। ਉਹ ਯੋਗਤਾ ਕੀ ਨਹੀਂ ਸੀ? ਰਾਖਵਾਂਕਰਨ ਬਿਲਕੁਲ ਨਹੀਂ ਸੀ। ਜਦੋਂ ਰਾਖਵਾਂਕਰਨ ਦਿੰਦੇ ਨੇ ਚੌਥੀ ਪੰਜਵੀਂ ਤੱਕ, ਤਾਂ ਕਿ ਜਿਹੜੇ ਦਲਿਤ ਸਮਾਜ ਦੇ ਬੱਚੇ ਨੇ ਉਹ ਪੜ੍ਹ ਲਿਖ ਨਾ ਜਾਣ, ਜੇ ਪੜ੍ਹ ਲਿਖ ਜਾਣਗੇ ਤਾਂ ਉਹ ਆਪਣੇ ਹੱਕ ਮੰਗਣਗੇ। ਤੇ ਜਿਹੜੀਆਂ ਰਵਾਇਤੀ ਪਾਰਟੀਆਂ ਜਿਨ੍ਹਾਂ ਨੇ ਪਿਛਲੇ 75 ਸਾਲ ਤੋਂ ਰਾਜ ਕਰਿਆ, ਉਹ ਨਹੀਂ ਚਾਹੁੰਦੀਆਂ ਕਿ ਇਹ ਲੋਕ ਉੱਠ ਕੇ ਆਪਣਾ ਹੱਕ ਬਣ ਜਾਣ। ਮੈਂ ਸਮਝਦਾ ਵੀ ਅਗਰ ਕਿਸੇ ਨੂੰ ਤੁਸੀਂ ਪਰਉਪਕਾਰ ਕਰਨਾ ਚਾਹੁੰਦੇ ਹੋ ਤਾਂ ਉਹਨੂੰ ਕਿਤਾਬ ਲੈ ਕੇ ਦਿਓ। ਇਹ ਸਾਡੇ ਭੀਮ ਰਾਓ ਅੰਬੇਦਕਰ ਜੀ ਦੀ ਸੋਚ ਹੈ। ਅਗਰ ਬੱਚਾ ਉਹ ਪੜ੍ਹ ਲਿਖ ਜਾਊਗਾ, ਉਹਨੂੰ ਕਿਸੇ ਮੂਹਰੇ ਹੱਥ ਅੱਡਣ ਦੀ ਲੋੜ ਨਹੀਂ। ਚਾਹੇ ਸਰਕਾਰੀ ਨੌਕਰੀ ਨਾ ਮਿਲੇ, ਪਰ ਉਹ ਨੌਕਰੀਆਂ ਦੇਣ ਜੋਗਾ ਬਣ ਸਕਦਾ, ਕਿਉਂਕਿ ਉਹਨੂੰ ਆਪਣੀ ਕਾਬਲੀਅਤ 'ਤੇ ਭਰੋਸਾ। ਇਹ ਵਿੱਦਿਆ ਜਾਂ ਜਿਹੜਾ ਗਿਆਨ ਹੈ, ਇਹ ਐਸੀ ਚੀਜ਼ ਹੈ, ਨਾ ਇਹਨੂੰ ਚੋਰ, ਨਾ ਡਾਕੂ, ਨਾ ਕੋਈ ਧੱਕੇ ਨਾਲ ਉਸ ਗਿਆਨ ਨੂੰ, ਉਸ ਜਿਹੜੀ ਹੈ ਵਿੱਦਿਆ ਨੂੰ ਕੋਈ ਖੋਹ ਨਹੀਂ ਸਕਦਾ। ਤੇ ਜਦੋਂ ਸਰਕਾਰੀ ਵਕੀਲਾਂ ਵਿੱਚ ਰਾਖਵਾਂਕਰਨ ਹੋਵੇ ਤਾਂ ਐਸਸੀ ਸਮਾਜ ਦਾ ਬੱਚਾ ਹਾਈ ਕੋਰਟ, ਸੁਪਰੀਮ ਕੋਰਟ ਦੇ ਵਿੱਚ ਜੱਜ ਬਣੇਗਾ। ਪਰ ਦੁੱਖ ਦੀ ਗੱਲ ਹੈ ਕਿ ਜਦੋਂ ਭੀਮ ਰਾਓ ਅੰਬੇਦਕਰ ਦੇ ਨਾਂ ਤੇ ਕਾਂਗਰਸ ਪਾਰਟੀ ਨੇ 75 ਸਾਲ ਵੋਟਾਂ ਮੰਗੀਆਂ, ਪਰ ਇਹਨਾਂ ਨੂੰ ਜੱਜ ਬਣਾਉਣ ਦੇ ਵਿੱਚ ਕੋਈ ਵੀ ਰਾਖਵਾਂ ਕਰਨ ਦਾ ਇੱਕ ਵੀ ਖਾਨਾ ਨਹੀਂ ਖੁੱਲ੍ਹਾ ਰੱਖਿਆ, ਤਾਂ ਕਿ ਇਹ ਕੋਈ ਜੱਜ ਜਾਂ ਵੱਡੇ ਜਿਹੜੇ ਨੇ, ਜਿਹੜੇ ਜਸਟਿਸ ਦੀ ਲੈਵਲ ਤੱਕ ਨਾ ਪਹੁੰਚ ਸਕਣ। ਜੇ ਇਹ ਪਹੁੰਚਣਗੇ ਤਾਂ ਇਹਨਾਂ ਦਾ ਸਮਾਜ ਹੈ ਜਿਹੜਾ ਉਹ ਤਰੱਕੀ ਕਰੇਗਾ। ਕਿਸੇ ਨੇ ਨਹੀਂ ਸੋਚਿਆ ਕਿ ਜੇ ਬੱਚੇ ਦਲਿਤਾਂ ਦੇ ਚੰਗੀਆਂ ਪੋਸਟਾਂ ਤੇ ਪਹੁੰਚ ਜਾਣਗੇ, ਉਹਨਾਂ ਨੂੰ ਜੇ ਚੰਗੀਆਂ ਪੋਸਟਾਂ ਤੇ ਲਗਾ ਦਈਏ ਤਾਂ ਉਹ ਆਪਣੇ ਸਮਾਜ ਦੀ, ਜਿੱਥੇ ਭਾਰਤ ਦੀ ਜਾਂ ਆਪਣੇ ਪ੍ਰਾਂਤ ਜਿੱਥੇ ਵੀ ਰਹਿੰਦੇ ਹੋਣ, ਉੱਨਤੀ ਤੇ ਤਰੱਕੀ ਲਈ ਕੰਮ ਕਰਨਗੇ। ਉਹਨਾਂ ਨੂੰ ਸਿਰਫ ਚੌਥੀ ਪੰਜਵੀਂ ਤੱਕ ਰਾਖਵੇਂ ਕਰਨ ਦੇ ਵਿੱਚ ਜਿਹੜਾ ਉਲਝਾ ਕੇ ਰੱਖਿਆ। 2022 ਵਿੱਚ ਸਾਡੇ ਕੌਮੀ ਨੁਮਾਇੰਦਰ ਸ਼੍ਰੀ ਅਰਵਿੰਦ ਕੇਜਰੀਵਾਲ, ਮੁੱਖ ਮੰਤਰੀ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਆਦੇਸ਼ ਦਿੱਤਾ ਕਿ ਜਿੱਥੇ ਸਰਕਾਰੀ ਵਕੀਲਾਂ ਦੀਆਂ ਅਸਾਮੀਆਂ ਖਾਲੀ ਪਈਆਂ, ਖਾਸ ਕਰਕੇ ਹਾਈ ਕੋਰਟ ਵਿੱਚ, ਉਹਨਾਂ ਦਾ ਫੌਰੀ ਤੌਰ ਤੇ ਪ੍ਰਬੰਧ ਕੀਤਾ ਜਾਵੇ। 2017 ਐਕਟ ਵਿੱਚ ਖੋਜ ਕਰਕੇ ਆਏ ਤਾਂ ਉਸ ਸਮੇਂ 58 ਅਸਾਮੀਆਂ ਸਨ, ਭਾਵੇਂ ਇਹ ਸੀਨੀਅਰ ਐਡਵੋਕੇਟ ਜਨਰਲ ਹੋਵੇ, ਵਧੀਆ ਐਡਵੋਕੇਟ ਜਨਰਲ ਹੋਵੇ, ਸੀਨੀਅਰ ਡਿਪਟੀ ਐਡਵੋਕੇਟ ਜਨਰਲ ਹੋਵੇ, ਡਿਪਟੀ ਐਡਵੋਕੇਟ ਜਨਰਲ ਹੋਵੇ, ਅਸਿਸਟੈਂਟ ਐਡਵੋਕੇਟ ਜਨਰਲ ਹੋਵੇ, ਐਡਵੋਕੇਟ ਔਨ ਰਿਕਾਰਡ ਵਿੱਚ ਅਸੀਂ ਪਹਿਲੀ ਵਾਰ ਜਿਹੜੀ ਹੈ ਰਾਖਵੇਂ ਕਰਨ ਦੀ ਵਿਵਸਥਾ ਲੈ ਕੇ ਆਂਦੀ। ਉਹ ਕੀ ਸੀ ਵੀ ਇਹਨਾਂ ਦੀ ਜਿਹੜਾ ਮਾਪਦੰਡ ਸੀ, ਜਿਹੜਾ ਉਹਨੂੰ ਜਿਹੜੀਆਂ ਉਹਦੇ ਵਿੱਚ ਸ਼ਰਤਾਂ ਸੀ, ਉਹਨਾਂ ਸ਼ਰਤਾਂ ਨੂੰ ਜਿਹੜਾ ਸੌਖਾ ਕੀਤਾ ਤਾਂ ਕਿ ਇਹ ਲੋਕ ਜਲਦੀ ਜਲਦੀ ਅਪੀਅਰ ਹੋ ਕੇ। ਪਿਛਲੇ 75 ਸਾਲ ਤੋਂ ਲੁੱਟਿਆ ਤੇ ਕੁੱਟਿਆ। ਇਹਦਾ ਮਾਪਦੰਡ ਦੇ ਵਿੱਚ ਮੇਨ ਪ੍ਰੋਬਲਮ ਕੀ ਸੀ? ਉਹ ਪ੍ਰੋਬਲਮ ਸੀ ਕਿ ਇਹਨਾਂ ਦੀ ਸਾਲਾਨਾ ਆਮਦਨ। ਸਾਲਾਨਾ ਆਮਦਨ ਜਦੋਂ ਫਾਰਮ ਫਿਲ ਕਰਨਾ, ਉਹਦੇ ਵਿੱਚ ਇੱਕੋ ਇੱਕ ਵਿਸ਼ਾ ਹੁੰਦਾ ਵੀ ਆਪਣੀ ਜਿਹੜੀ ਸਾਲਾਨਾ ਆਮਦਨ ਹੈ ਉਹ ਵਿੱਚ ਭਰੋ। ਉਹ ਉਸ ਮਾਪਦੰਡ ਤੇ ਕਦੇ ਵੀ ਪੂਰੇ ਨਹੀਂ ਸੀ ਆ ਸਕਦੇ। ਇਹਦੇ ਵਿੱਚ ਵੱਡੀ ਰਿਲੈਕਸੇਸ਼ਨ ਲਿਆਉਂਦੇ ਹੋਏ ਇਸ ਐਡਵੋਕੇਟ ਜਨਰਲ ਲਈ 15 ਲੱਖ ਰੁਪਏ, ਸੀਨੀਅਰ ਐਡਵੋਕੇਟ ਜਨਰਲ ਲਈ 10 ਲੱਖ ਰੁਪਏ, ਡਿਪਟੀ ਐਡਵੋਕੇਟ ਜਨਰਲ ਲਈ 7 ਲੱਖ, ਸਹਾਇਕ ਐਡਵੋਕੇਟ ਜਨਰਲ ਲਈ 3.5 ਲੱਖ ਰੁਪਏ ਰੱਖੇ ਜਾਣੇ ਚਾਹੀਦੇ ਹਨ। ਤਾਂ ਐਡਵੋਕੇਟ ਔਨ ਰਿਕਾਰਡ ਦੇ ਲਈ ਇਹਨਾਂ ਨੇ ਕੁਛ ਵੀ ਨਹੀਂ ਲਿਖਿਆ ਸੀ। ਇਹ 2017 ਵਿੱਚ ਦੀ ਇਹ ਜਿਹੜੀ ਸੀ ਉਹਦੇ ਵਿੱਚ ਸ਼ਰਤ ਸੀ, ਜਿਹਨੂੰ ਦੂਰ ਕਰਦੇ ਹੋਏ ਅਸੀਂ ਇਹਨਾਂ ਨੂੰ ਉਸ ਮਾਪਦੰਡ ਤੇ ਲੈ ਕੇ ਆਂਦਾ ਤਾਂ ਕਿ ਇਹ ਉਹਨਾਂ ਨਿਯੁਕਤੀਆਂ ਤੇ ਜਿਹੜੇ ਨੇ ਇਹ ਪਹੁੰਚ ਸਕਣ। ਮੈਂ ਸਮਝਦਾ ਵੀ ਜਦੋਂ ਦਾ ਦੇਸ਼ ਆਜ਼ਾਦ ਹੋਇਆ, ਉਦੋਂ ਤੋਂ ਇਹ ਪਹਿਲੀ ਸਰਕਾਰ ਬਣੀ ਹੈ ਮਾਨ ਸਾਹਿਬ ਦੀ, ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਦੀ, ਜਿਨ੍ਹਾਂ ਨੇ ਇੰਨੀਆਂ ਵੱਡੀਆਂ ਰਿਲੈਕਸੇਸ਼ਨ ਦੇ ਕੇ ਜੋ ਹੈ ਇਹਨਾਂ ਇਸ ਵਰਗ ਨੂੰ ਇੱਕ ਬਹੁਤ ਵੱਡਾ, ਮੈਂ ਕਹਿੰਦਾ, ਸਹਾਰਾ ਦਿੱਤਾ, ਇਹਨਾਂ ਤੇ ਬਹੁਤ ਵੱਡਾ ਪਰਉਪਕਾਰ ਕਰਿਆ। ਜਦੋਂ ਦਾ ਦੇਸ਼ ਆਜ਼ਾਦ ਹੋਇਆ, ਮੈਂ ਇਹਨੂੰ ਇਤਿਹਾਸਕ ਫੈਸਲਾ ਕਿਉਂ ਕਹਿਣਾ? ਕਿਉਂਕਿ ਇਹਨਾਂ ਨੂੰ ਮੰਨ ਲਓ ਵੀ ਤੁਸੀਂ ਕਿਸੇ ਪੋਸਟ ਵਾਸਤੇ ਅਪਲਾਈ ਕਰਨ ਗਏ ਹੋ, ਤਾਂ ਉਹਨਾਂ ਦੇ ਸ਼ਰਤਾਂ ਇੰਨੀਆਂ ਇੰਨੀਆਂ ਕਸੂਤੀਆਂ ਰੱਖੀਆਂ ਸੀ ਜਿਹਦੇ ਵਿੱਚ ਉਹ ਅਪੀਅਰ ਹੀ ਨਹੀਂ ਹੋ ਸਕਦੇ ਸੀ। ਉਹਨਾਂ ਨੂੰ ਜਦੋਂ ਇਹ ਮਿਲੀ ਹੈ, ਇਹ ਛੋਟਾਂ ਮਿਲੀਆਂ ਨੇ, ਤਾਂ ਵੱਡੀ ਗਿਣਤੀ ਵਿੱਚ ਜਿਹੜੇ ਨੇ ਉਹ ਅਪੀਅਰ ਵੀ ਹੋਏ ਨੇ। ਤੇ ਇਹ ਜਿਹੜਾ ਫੈਸਲਾ ਸੀ, ਇਹਦੇ ਵਿੱਚ ਜਿਹੜੀ ਅਸੀਂ ਛੋਟ ਦਿੱਤੀ ਹੈ, ਇਸ ਫੈਸਲੇ ਨਾਲ ਅਨੁਸੂਚਿਤ ਜਾਤੀਆਂ, ਅਨੁਸੂਚਿਤ ਜਾਤੀਆਂ ਦੇ ਸਾਰੇ ਉਮੀਦਵਾਰਾਂ ਦਾ ਆਮਦਨ ਕਰ ਅੱਧਾ ਰਹਿ ਜਾਵੇਗਾ, ਯਾਨੀ 20 ਲੱਖ ਦੀ ਵਿਵਸਥਾ ਵਿੱਚ 10 ਲੱਖ ਰੁਪਏ, 15 ਲੱਖ ਦੀ ਵਿਵਸਥਾ ਵਿੱਚ 7.5 ਲੱਖ ਰੁਪਏ, 10 ਲੱਖ ਰੁਪਏ ਦੀ ਵਿਵਸਥਾ ਵਿੱਚ 5 ਲੱਖ ਰੁਪਏ, ਤੇ 5 ਲੱਖ ਰੁਪਏ ਦੀ ਵਿਵਸਥਾ ਵਿੱਚ 3 ਲੱਖ ਰੁਪਏ, 3 ਲੱਖ ਦੀ ਵਿਵਸਥਾ ਵਿੱਚ ਵਿਵਸਥਾ ਹੋਵੇਗੀ, 3.5 ਲੱਖ ਵਿੱਚ ਇਹ 1,75,000 ਹੋਵੇਗਾ। ਇਸ ਦਾ ਅਸੀਂ ਐਲਾਨ ਕੀਤਾ, ਮਾਪਦੰਡਾਂ ਵਿੱਚ ਢਿੱਲ ਦਿੱਤੀ ਗਈ ਤਾਂ ਕਿ ਇਹਨਾਂ ਅਸਾਮੀਆਂ ਨੂੰ ਭਰਿਆ ਜਾ ਸਕੇ। ਸਾਡੀ ਸੋਚ ਇਮਾਨਦਾਰ ਹੈ। ਅਸੀਂ ਆਪਣੇ ਸਾਡੇ ਰਾਸ਼ਟਰੀ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਦਲਿਤ ਸਮਾਜ ਲਈ ਜਿਹੜਾ ਇੰਨਾ ਸੋਚਿਆ। ਅਸੀਂ ਤੁਹਾਡੀਆਂ ਅਸਾਮੀਆਂ ਜਿਹੜੀਆਂ ਖਾਲੀ ਨਹੀਂ ਰਹਿਣ ਦਿੱਤੀਆਂ, ਨਹੀਂ ਤਾਂ ਬਹੁਤ ਵੱਡਾ ਬੈਕਲੌਗ ਖਾਲੀ ਰਹਿ ਜਾਣਾ ਸੀ। ਸਾਡੇ ਧਿਆਨ ਵਿੱਚ ਆਇਆ ਕਿ 15 ਅਸਾਮੀਆਂ ਖਾਲੀ ਪਈਆਂ ਨੇ, ਤਾਂ ਅੱਜ ਇਹ ਮਾਪਦੰਡ ਜਿਹੜਾ ਹੈ ਇੰਨੀ ਵੱਡੀ ਢਿੱਲ ਦਿੱਤੀ ਗਈ ਹੈ। ਅੱਜ ਇੱਕ ਵੱਡੀ ਰਾਹਤ ਦੀ ਗੱਲ ਹੈ, ਪੰਜਾਬ ਵਰਗ ਦੇ ਸਾਰੇ ਵਕੀਲ, ਅਨੁਸੂਚਿਤ ਜਾਤੀਆਂ, ਜਨਜਾਤੀਆਂ 'ਚ ਆਉਣ ਵਾਲੇ ਵਕੀਲ ਯੋਗ ਹੋ ਗਏ ਹਨ। ਇਹ ਬਹੁਤ ਹੀ ਘੱਟ ਆਮਦਨ ਹੈ, ਪਰ ਇੱਕ ਵਕੀਲ ਜਿੰਨੀ ਵੀ ਆਮਦਨ ਹੈ, ਉਸ ਵਿੱਚ ਬਹੁਤ ਵੱਡੀ ਤਬਦੀਲੀ ਆਈ ਹੈ। ਮੈਂ ਇੱਕ ਵਕੀਲ ਦਾ, ਖੁਦ ਵਕੀਲ ਹੋਣ ਕਰਕੇ ਰਾਸ਼ਟਰੀ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ, ਸਰਦਾਰ ਭਗਵੰਤ ਸਿੰਘ ਜੀ ਮਾਨ ਦਾ ਸਮੂਹ ਵਕੀਲ ਭਾਈਚਾਰੇ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਅਕਸਰ ਵਿਧਾਨ ਸਭਾ ਦੇ ਅੰਦਰ ਅਸੀਂ ਕਾਫੀ ਵੱਡੀ ਗਿਣਤੀ ਵਿੱਚ ਵਕੀਲ ਐਮਐਲਏ ਬਣੇ ਹੋਏ ਹਾਂ, ਤਾਂ ਅਸੀਂ ਆਪਣੇ ਜਿਹੜੀਆਂ ਸਾਡੀ ਜਮਾਤ ਆ, ਉਹਦੇ ਵਾਸਤੇ ਕੁਛ ਨਾ ਕੁਛ ਕਰਦੇ ਰਹਿੰਦੇ ਹਾਂ, ਕਿਉਂਕਿ ਹਰੇਕ ਵਰਗ ਨੂੰ, ਮੈਂ ਤੁਹਾਨੂੰ ਵੀ ਕਹਿਣਾ, ਜਿੰਨੇ ਪੱਤਰਕਾਰ ਭਾਈਚਾਰੇ ਦੇ ਨੁਮਾਇੰਦੇ ਖੜ੍ਹੇ ਹੋ, ਤੁਹਾਨੂੰ ਵੀ ਚਾਹੀਦਾ ਵੀ ਜਦੋਂ ਤੁਹਾਨੂੰ ਮਹਾਰਾਜ ਕੋਈ ਪਾਵਰ ਦੇਵੇ ਤਾਂ ਤੁਸੀਂ ਆਪਣੀ ਜਮਾਤ ਲਈ ਕੁਛ ਨਾ ਕੁਛ ਕਰੋ। ਪਿਛਲੇ ਦਿਨੀਂ ਤੁਸੀਂ ਦੇਖਿਆ ਹੋਣਾ ਕਿ ਇੱਕ ਸਾਡੇ ਸਤਿਕਾਰਯੋਗ ਸਾਥੀ ਨੇ ਅੰਮ੍ਰਿਤਸਰ ਬਾਰ ਦੀ ਗੱਲ ਕਰੀ, ਤਾਂ ਉਹਦੇ ਵਿੱਚੋਂ ਇੱਕ ਕੁਐਸਚਨ ਦੀ ਆਪਸ਼ਨ ਹੁੰਦੀ ਹੈ, ਤਾਂ ਮੈਂ ਸਪੀਕਰ ਸਾਹਿਬ ਨੂੰ ਹੱਥ ਖੜ੍ਹਾ ਕਰਿਆ ਤਾਂ ਉਹਨਾਂ ਨੇ ਮੈਨੂੰ ਹਾਮੀ ਭਰੀ ਵੀ ਤੁਸੀਂ ਵੀ ਆਪਣੀ ਜਿਹੜੀ ਇਹ ਗੱਲ ਰੱਖ ਸਕਦੇ ਹੋ। ਉਹਦੇ ਵਿੱਚ ਮੈਂ ਲੁਧਿਆਣਾ ਬਾਰ ਦੇ ਜਿੰਨੇ ਐਡਵੋਕੇਟ ਨੇ, ਉਹਨਾਂ ਦੇ ਬੈਠਣ ਲਈ ਚੰਗੀ ਵਿਵਸਥਾ ਦੀ ਪ੍ਰਬੰਧ ਕਰੀ ਹੈ। ਉਹਦੇ ਤੇ ਅਮਲ ਹੁੰਦਿਆਂ ਜਦੋਂ ਵਿਧਾਨ ਸਭਾ 'ਚ ਕੋਈ ਗੱਲ ਆਉਂਦੀ ਹੈ ਤਾਂ ਫਿਰ ਉਹਦੇ ਤੇ ਐਕਸ਼ਨ ਹੁੰਦਾ, ਤਾਂ ਉਹ ਜਿਹੜੀ ਹੈ ਸਾਡੀ ਰੁਕੀ ਹੋਈ ਫਾਈਲ ਤੁਰੀ ਹੈ। ਮੈਨੂੰ ਵਕੀਲਾਂ ਭਾਈਚਾਰਿਆਂ ਦੇ ਫੋਨ ਵੀ ਆਏ ਨੇ ਤੇ ਮੈਂ ਮੁੱਖ ਮੰਤਰੀ ਸਾਹਿਬ ਦਾ ਵਿਸ਼ੇਸ਼ ਰੂਪ ਵਿੱਚ ਧੰਨਵਾਦ ਕਰਦਾ ਕਿ ਤੁਸੀਂ ਇਸ ਪੜ੍ਹੀ ਲਿਖੀ ਜਮਾਤ ਦਾ ਇੰਨੇ ਵੱਡੇ ਪੱਧਰ ਤੇ ਤੁਸੀਂ ਸੋਚਿਆ ਤੇ ਤੁਹਾਨੂੰ ਵਿਸ਼ਵਾਸ ਵੀ ਦੋਨਾਂ ਸਮੂਹ ਭਾਈਚਾਰੇ ਵੱਲੋਂ ਕਿ ਸਮੁੱਚਾ ਵਕੀਲ ਭਾਈਚਾਰਾ ਤੁਸੀਂ ਏਡੇ ਵੱਡੇ ਪਰਉਪਕਾਰ ਲਈ ਅਸੀਂ ਆਮ ਆਦਮੀ ਪਾਰਟੀ ਦੇ ਨਾਲ ਖੜ੍ਹੇ ਹਾਂ। ਤੁਹਾਡਾ।